ਸੋ ਸਤਿ ਸ਼੍ਰੀ ਅਕਾਲ ਜੀ, ਅਗਲੇ ਦਿਨ ਦੀ ਸਵੇਰ ਸ਼ੁਰੂ। ਸੋ ਟਰੈਕਿੰਗ ਕਰਨ ਲੱਗਿਆ ਹੁਣ ਉੱਪਰ। ਸਤਿ ਸ਼੍ਰੀ ਅਕਾਲ। ਸੋ ਸਵੇਰੇ ਅਸੀਂ ਸ਼ੁਰੂ ਕਰਤਾ ਸਫ਼ਰ ਅਗਲੇ ਦਿਨ ਦਾ, ਤੇ ਹੁਣ ਅੱਗੇ ਜਿਵੇਂ ਜਿਵੇਂ ਜਾਂਦੇ ਆ ਤੁਹਾਨੂੰ ਦਿਖਾਉਂਦੇ ਜਾਵਾਂਗੇ ਰਸਤਾ। ਹਾਂਜੀ, ਸਫ਼ਰ ਚੱਲਦਿਆਂ ਨੂੰ ਸਾਨੂੰ ਇੱਕ ਘੰਟਾ ਹੋਣ ਵਾਲਾ ਤੇ ਵਧੀਆ ਸਫ਼ਰ ਚੱਲ ਰਿਹਾ, ਬਹੁਤ ਸਹਿਜਤਾ ਨਾਲ ਚੱਲ ਰਹੇ ਆ। ਸਾਰੇ ਬੰਦੇ ਸਹੀ ਚ ਆ, ਚੜ੍ਹਦੀ ਕਲਾ ਚ ਆ। ਤੇ ਸੰਗਤ ਆ ਜਿਹੜੀ ਸਵੇਰੇ ਸਦੇਹਾ ਨਿਕਲ ਆਈ ਸੀ ਉੱਥੋਂ, ਤੇ ਜਿਵੇਂ ਜਿਵੇਂ ਸੰਗਤ ਅੱਗੇ ਜਾ ਰਹੀ ਆ ਇਕੱਠ ਹੋਰ ਵੱਧ ਰਿਹਾ, ਕਿਉਂਕਿ ਸੰਗਤ ਬਹੁਤ ਲੇਟ ਵੀ ਉੱਠਦੀ ਆ ਤੇ ਉਹ ਸੰਗਤ ਰਸਤੇ ਦੇ ਵਿੱਚ ਮਿਲਦੀ ਜਾਂਦੀ ਆ। ਸੋ ਕਾਹਲ ਬਿਲਕੁਲ ਨਹੀਂ ਕਰਨੀ, ਬਿਲਕੁਲ ਸਹਿਜਤਾ ਨਾਲ ਜਾ ਰਹੇ ਆ ਤੇ ਵਧੀਆ ਸਫ਼ਰ ਚੱਲ ਰਿਹਾ। ਬਾਕੀ ਅੱਗੇ ਦਿਖਾਉਣੇ ਆ ਸਾਨੂੰ ਜਿਹੜੇ ਪਿੱਛੇ ਪਹਾੜ ਦਿਖਣ ਲੱਗ ਗਏ ਥੋੜ੍ਹੇ ਥੋੜ੍ਹੇ, ਦਿਨ ਚੜ੍ਹ ਰਿਹਾ। ਉੱਪਰ ਚੱਲਿਆਂ ਨੂੰ ਡੇਢ ਘੰਟਾ ਹੋ ਗਿਆ ਤੇ ਕਾਫੀ ਰਸ਼ ਹੈ, ਤੇ ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ ਠੰਡ ਹੋਰ ਵੱਧ ਰਹੀ ਹੈ, ਪਰ ਪਸੀਨਾ ਵੀ ਆ ਰਿਹਾ। ਉਹ ਨੀਚੇ ਜਿਹੜੀ ਜਗ੍ਹਾ ਦੇਖ ਰਹੇ ਹਾਂ ਉੱਥੋਂ ਚੱਲ ਕੇ ਆਏ ਹਾਂ ਤੇ ਸੋਹਣਾ ਸਫ਼ਰ ਨਿਕਲ ਰਿਹਾ। ਕਾਹਲ ਦੀ ਜ਼ਰੂਰਤ ਨਹੀਂ, ਜਿਹੜੇ ਵੀ ਬੰਦੇ ਭੱਜ ਕੇ ਚੜ੍ਹਦੇ ਆ ਜਾਂ ਕਾਹਲ ਕਰਦੇ ਆ ਤਾਂ ਉਹ ਅੱਗੇ ਮਿਲ ਜਾਂਦੇ ਆ ਖੜੇ ਹੋਏ। ਸੋ ਇੱਕ ਸਾਰਤਾ ਬਣਾਈ ਰੱਖੋ। ਇੱਥੋਂ ਬਰਫ਼ ਦਿਖਣੀ ਸ਼ੁਰੂ ਹੋ ਗਈ ਸਾਹਮਣੇ ਵਾਲੀਆਂ ਪਹਾੜੀਆਂ ਤੇ, ਤੇ ਆਪਾਂ ਇਸ ਤੋਂ ਦੂਜੀ ਸਾਈਡ ਨੂੰ ਚੜ੍ਹ ਰਹੇ ਹਾਂ। ਆਹ ਸਾਈਡ ਨੂੰ ਜਗ੍ਹਾ ਜਗ੍ਹਾ ਤੇ ਤੁਹਾਨੂੰ ਘੋੜਿਆਂ ਵਾਲੇ, ਖੱਚਰਾਂ ਵਾਲੇ ਮਿਲਦੇ ਰਹਿੰਦੇ ਆ। ਇਹਨਾਂ ਤੋਂ ਥੋੜ੍ਹਾ ਜਿਹਾ ਪਿੱਛੇ ਧਿਆਨ ਨਾਲ ਚੱਲਣਾ ਚਾਹੀਦਾ, ਕਿਉਂਕਿ ਖੱਚਰਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਹੋ ਜਾਣਾ। ਸਾਨੂੰ ਚੱਲਿਆਂ ਨੂੰ ਢਾਈ ਘੰਟੇ ਹੋ ਗਏ ਤੇ ਉੱਪਰ ਹੁਣ ਸਾਨੂੰ ਧੁੱਪ ਦਿਖਣ ਲੱਗ ਗਈ ਪਹਾੜਾਂ ਤੇ। ਸਾਹਮਣੇ ਜਿਹੜੇ ਪਹਾੜ ਦਿਖ ਰਹੇ ਆ ਇਹਨਾਂ ਤੇ ਧੁੱਪ ਪੈ ਰਹੀ ਆ ਤੇ ਆਹ ਟਰੈਕ ਆ ਰਿਹਾ ਤੇ ਅਸੀਂ ਹੌਲੀ ਹੌਲੀ ਚੱਲ ਰਹੇ ਹਾਂ। ਸੋਹਣਾ ਸਫ਼ਰ ਨਿਕਲ ਰਿਹਾ, ਬੜਾ ਇੰਜੋਏ ਕਰ ਰਹੇ ਆ ਆਸੇ ਪਾਸੇ ਦੀ ਖੂਬਸੂਰਤੀ ਨੂੰ। ਹਰ ਤਰ੍ਹਾਂ ਦਾ ਬੱਚੇ, ਬਜ਼ੁਰਗ, ਵੱਡੇ, ਛੋਟੇ ਬੱਚੇ ਸਭ ਕੋਈ ਪਹੁੰਚ ਰਿਹਾ ਦਰਸ਼ਕਾਂ ਦਰਸ਼ਨ ਕਰਨ। ਉੱਪਰ ਜਿਹੜੇ ਉਹ ਗਲੇਸ਼ੀਅਰ ਆ ਗਿਆ ਇੱਕ, ਤੇ ਇਹ ਪਹਿਲਾ ਗਲੇਸ਼ੀਅਰ ਆ। ਇਹਨਾਂ ਤੋਂ ਟੱਪ ਕੇ ਆਪਾਂ ਇਸ ਤੋਂ ਅੱਗੇ ਜਾਣਾ ਤੇ ਇੱਥੇ ਆ ਕੇ ਚੜ੍ਹਾਈ ਥੋੜ੍ਹੀ ਜਿਹੀ ਸੌਖੀ ਹੋ ਗਈ, ਸਰੀਰ ਨੂੰ ਆਰਾਮ ਮਿਲ ਰਿਹਾ ਤੇ ਸਾਡੇ ਸਿੰਘ ਵੀ ਚੜ੍ਹਦੀ ਕਲਾ 'ਚ।
ਜਿਵੇਂ ਜਿਵੇਂ ਉੱਤੇ ਜਾ ਰਹੇ ਹਾਂ,
ਚੜ੍ਹਦੀ ਕਲਾ ਚ ਹੋ ਰਹੇ ਆ।
ਵਧੀਆ ਫੀਲ ਹੋ ਰਿਹਾ, ਸਰੀਰ ਗਰਮ ਹੋ ਕੇ ਹੌਲਾ ਹੋ ਰਿਹਾ। ਤੇ ਬਾਕੀ ਉੱਤੇ ਵੀ ਮੌਸਮ ਸੋਹਣਾ ਹੋ ਗਿਆ ਕਹਿੰਦੇ, ਬਾਰਿਸ਼ ਵਗੈਰਾ ਦਾ ਹਜੇ ਨਹੀਂ ਕੋਈ ਐਡਾ। ਪਿਛਲੇ ਟਾਈਮ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਜਦੋਂ ਨੂੰ ਵਾਪਸੀ ਹੁੰਦੀ ਆ। ਆਹ ਘੋੜਿਆਂ ਵਾਲੇ ਜ਼ਰੂਰ ਤੰਗ ਕਰਦੇ ਆ ਰਸਤੇ 'ਚ। ਜਿਹੜੀ ਉਹ ਥੱਲੇ ਖਾਈ ਦੇਖ ਰਹੇ ਹੋ, ਉੱਥੋਂ ਚੜ੍ਹ ਕੇ ਆਏ ਆ। ਤੁਹਾਨੂੰ ਜ਼ੂਮ ਕਰਕੇ ਦਿਖਾਈਏ ਤਾਂ ਉਹ ਨੀਚੇ ਵਾਲੀ ਜਗ੍ਹਾ ਤੋਂ ਟੌਪ ਤੇ ਜਾਣਾ। ਸੋ ਸੋਹਣਾ ਸਫ਼ਰ ਨਿਕਲ ਰਿਹਾ। ਇਸ ਤਰ੍ਹਾਂ ਹੋ ਜਾਂਦਾ ਇੱਥੇ। ਤਾਂ ਜਦੋਂ ਸਾਈਡ ਲੈਣੀ ਆ, ਕੋਸ਼ਿਸ਼ ਕਰੋ ਦੂਜੀ ਸਾਈਡ ਹੋ ਜਾਓ। ਬੱਚੇ ਵੀ ਜਾ ਰਹੇ ਆ ਚੜ੍ਹਦੀ ਕਲਾ 'ਚ। ਇਹ ਜਦੋਂ ਵੀ ਘੋੜੇ ਆਉਂਦੇ ਆ ਤਾਂ ਸਾਈਡ ਨਾ ਖੜ੍ਹ, ਕਿਉਂਕਿ ਇੱਥੇ ਰੇਲਿੰਗ ਨਹੀਂ ਹੈਗੀ, ਉੱਥੇ ਥੋੜ੍ਹਾ ਜਿਹਾ ਔਖਾ ਹੈਗਾ। ਤਾਂ ਜਿਹੜਾ ਰਸਤਾ ਬਣਿਆ ਹੋਇਆ ਉਹਦੇ ਵਿੱਚੋਂ ਹੀ ਬਹੁਤ ਸ਼ਾਰਟਕਟ ਨਿਕਲਦੇ ਆ। ਆ ਜਿਹੜੇ ਜਿਵੇਂ ਹੁਣ ਇੱਧਰ ਦੀ ਜਾ ਰਹੇ ਆ ਬਾਈ, ਤੇ ਉੱਥੇ ਜਾ ਕੇ ਚੜ੍ਹ ਜਾਣਾ, ਤੇ ਆਪਾਂ ਇੱਧਰ ਦੀ ਟਰੈਕ ਕਰ ਰਹੇ ਹਾਂ ਤੇ ਦੇਖਾਂਗੇ ਕਿ ਕਿੰਨਾ ਕੁ ਫਰਕ ਪੈਂਦਾ ਵਾਟ ਦਾ ਵੀ ਤੇ ਐਨਰਜੀ ਵੀ ਕਿੰਨੀ ਕੁ ਜ਼ਿਆਦਾ ਲੂਜ਼ ਹੁੰਦੀ ਆ, ਕਿਉਂਕਿ ਆਹ ਜਿਹੜਾ ਰਸਤਾ ਬਣਿਆ ਇਹਦੀ ਢਲਾਣ ਥਕਾਵਟ ਨਹੀਂ ਆਉਣ ਦਿੰਦੀ ਤੇ ਉਹਦੇ ਤੇ ਸਟੈਪ ਵੱਡੇ ਚੱਕਣੇ ਪੈਂਦੇ ਆ, ਸਰੀਰ ਖਿੱਚਿਆ ਜਾਂਦਾ। ਸੋ ਇਸ ਐਨਰਜੀ ਨੂੰ ਹਜੇ ਸ਼ਾਮ ਤੱਕ ਵਰਤਣਾ, ਜੇਕਰ ਤੁਸੀਂ ਇੱਥੋਂ ਵਾਪਸ ਥੱਲੇ ਜਾਣਾ ਬਿਲਕੁਲ, ਤਾਂ ਇਸ ਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਹੈ। ਟਾਈਮ ਦਾ ਕੋਈ ਚੱਕਰ ਨਹੀਂ, ਦਸ ਦੀ ਜਗ੍ਹਾ ਜੇ ਵੀਹ ਮਿੰਟ ਲੱਗਦੇ ਆ, ਸਫ਼ਰ ਸੌਖਾ ਕਰੋ, ਐਨਰਜੀ ਆਪਦੀ ਲੂਜ਼ ਨਾ ਹੋਣ ਦਿਓ। ਸਾਹਮਣੇ ਬਰਫ਼ ਦੇ ਉਹੀ ਪਹਾੜ ਤੇ ਗਲੇਸ਼ੀਅਰ ਅੱਗੇ ਆ ਚੁੱਕਿਆ ਇੱਕ। ਨੀਚੇ ਜਿਹੜੇ ਘੋੜੇ ਕਰਾਉਂਦੇ ਆ, ਖੱਚਰਾਂ ਕਰਾਉਂਦੇ ਆ, ਤਾਂ ਉਹ ਜਿਹੜਾ ਗਲੇਸ਼ੀਅਰ ਆਉਂਦਾ ਅੱਗੇ, ਉਸ ਤੋਂ ਇੰਨਾ ਪਿੱਛੇ ਉਤਾਰ ਦਿੰਦੇ ਆ ਤੇ ਇੱਥੋਂ ਤੱਕ ਆ ਕੇ ਇਸ ਤੋਂ ਬਾਅਦ ਜਿਹੜਾ ਟਰੈਕ ਆ, ਘੋੜਿਆਂ ਵਾਲਿਆਂ ਨੂੰ ਵੀ ਪੈਦਲ ਪਿੱਛੇ ਕਰਨਾ ਪੈਂਦਾ, ਕਿਉਂਕਿ ਇਸ ਤੋਂ ਉੱਤੇ ਘੋੜੇ ਨਹੀਂ ਜਾਂਦੇ। ਸੋ ਇੰਨਾ ਸਫ਼ਰ ਇਹ ਘੋੜੇ ਤੇ ਕਰਦੇ ਨੇ ਤੇ ਉਸ ਤੋਂ ਉੱਤੇ ਪੈਦਲ ਤੁਰ ਕੇ ਜਾਂਦੇ ਨੇ। ਬਰਫ਼ ਦਾ ਉਹ ਗਲੇਸ਼ੀਅਰ ਆ ਚੁੱਕਿਆ ਤੇ ਇੰਨਾ ਸਫ਼ਰ ਆਪਣਾ ਨਿਕਲ ਚੁੱਕਿਆ। ਢਾਈ ਘੰਟੇ ਤਿੰਨ ਹੋਣ ਵਾਲੇ ਆਪਾਂ ਨੂੰ ਚੱਲਿਆਂ ਨੂੰ। ਸੋਹਣਾ ਸਫ਼ਰ ਨਿਕਲ ਰਿਹਾ। ਸਤਿ ਸ਼੍ਰੀ ਅਕਾਲ।
ਸੋ ਬੱਚਿਆਂ ਦੇ ਹੌਸਲੇ ਬੁਲੰਦ ਨੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸੋ ਇਹ ਐਨਰਜੀ ਮਿਲਦੀ ਆ ਇੱਕ ਤਰ੍ਹਾਂ ਨਾਲ, ਜਿਹੜੇ ਬੰਦੇ ਬੱਚਿਆਂ ਵੱਲ ਦੇਖ ਕੇ ਹੋਰ ਉਤਸ਼ਾਹਿਤ ਹੁੰਦੇ ਆ, ਟਰੈਕ ਕਰਨਾ ਹੋਰ ਸੌਖਾ ਹੋ ਜਾਂਦਾ ਉਹਨਾਂ ਲਈ ਕਿ ਆਪਣਾ ਵਿੱਚ ਹੌਸਲਾ ਹਿੰਮਤ ਹੋਰ ਵੱਧ ਜਾਂਦੀ ਆ। ਸੋ ਅੱਗੇ ਜਾ ਕੇ ਬਰਫ਼ ਦਾ ਜਿਹੜਾ ਪਹਿਲਾ ਗਲੇਸ਼ੀਅਰ ਆ ਚੁੱਕਿਆ, ਸਾਹਮਣੇ ਦੇਖ ਰਹੇ ਹਾਂ। ਉੱਪਰ ਧੁੱਪ ਵੀ ਪੈ ਰਹੀ ਆ ਪਹਾੜਾਂ ਤੇ। ਆਹ ਉਹ ਗਲੇਸ਼ੀਅਰ ਨੇ ਜਿੱਥੋਂ ਬਰਫ਼ ਆ ਰਹੀ ਹੈ ਤੇ ਇਸ ਤੋਂ ਅੱਗੇ ਫਿਰ ਬਰਫ਼ ਘਟ ਜਾਣੀ ਹੈ। ਤੇ ਇੱਥੇ ਆ ਕੇ ਸੰਗਤ ਆਰਾਮ ਵੀ ਕਰਦੀ ਹੈ ਕੁਛ ਟਾਈਮ। ਤੇ ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ, ਠੰਡ ਥੋੜ੍ਹੀ ਵੱਧ ਮਹਿਸੂਸ ਹੋ ਰਹੀ ਹੈ, ਪਰ ਆਕਸੀਜਨ ਲੈਵਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੋਂ ਤੱਕ, ਕਿਉਂਕਿ ਸਫ਼ਰ ਸੋਹਣਾ ਗੁਜ਼ਰ ਰਿਹਾ। ਚੱਲਿਆਂ ਨੂੰ ਤਕਰੀਬਨ ਤਿੰਨ ਘੰਟੇ ਤੋਂ ਉੱਪਰ ਹੋ ਗਿਆ। ਇਸ ਤਰ੍ਹਾਂ ਗਲੇਸ਼ੀਅਰਾਂ ਦਾ ਪਾਣੀ ਉੱਪਰੋਂ ਆ ਰਿਹਾ ਆ, ਬਰਫਾਂ ਦੇ ਥੱਲੇ ਦੀ ਹੋ ਕੇ, ਤੇ ਅੱਗੇ ਕੋਈ ਪਤਾ ਨਹੀਂ ਕਿੱਥੋਂ ਦੀ ਨਿਕਲਦਾ ਹੈ। ਇਸ ਦੇ ਵਿੱਚ ਗੈਪ ਪਿਆ ਹੋਇਆ ਇੱਕ ਤਰ੍ਹਾਂ ਨਾਲ, ਤੇ ਇਹ ਅੱਗੇ ਜਾ ਕੇ ਜਿਹੜਾ ਝਰਨਿਆਂ ਦੇ ਰੂਪ ਚ ਆਪਾਂ ਨੂੰ ਦਿਖਦਾ, ਜਿਵੇਂ ਉਹ ਝਰਨੇ ਫੁੱਟ ਰਹੇ ਆ ਉੱਪਰ। ਇੱਥੇ ਆ ਕੇ ਬਰਫ਼ ਦਿਖ ਰਹੀ ਆ। ਠੰਡ ਕਾਫੀ ਜ਼ਿਆਦਾ ਹੋ ਗਈ ਇੱਥੇ, ਤੇ ਇੱਥੇ ਹੱਥ ਪੈਰ ਸੁੰਨ ਹੋਣ ਲੱਗ ਜਾਂਦੇ ਆ। ਸਾਹਮਣੇ ਬਰਫ਼ ਦਿਖ ਰਹੀ ਆ ਤੇ ਧੁੱਪ ਨਾਲ ਲੱਦੇ ਪਹਾੜ। ਇੱਥੇ ਜਿੱਥੇ ਦੋ ਰਸਤੇ ਨਿਕਲਦੇ ਆ, ਇੱਥੇ ਚਾਹ ਪਾਣੀ ਦਾ ਪ੍ਰਬੰਧ ਆ, ਸੰਗਤ ਤਕਰੀਬਨ ਇੱਥੇ ਰੁਕਦੀ ਆ। ਤੇ ਇੱਥੇ ਗਲੇਸ਼ੀਅਰ ਇਸ ਤਰ੍ਹਾਂ ਆ ਜਾਂਦਾ ਮੌਸਮ, ਠੰਡ ਕਾਫੀ ਹੁੰਦੀ ਆ ਇੱਥੇ। ਤੇ ਇੱਥੋਂ ਇੱਕ ਰਸਤਾ ਜਾਣਾ ਪੌੜੀਆਂ ਦਾ ਹੀ, ਜਿਹੜੀਆਂ ਸਿੱਧੀਆਂ ਖੜਵੀਆਂ ਪੌੜੀਆਂ ਨੇ, ਤੇ ਇੱਕ ਜਾਣਾ ਇੱਧਰਲੀ ਸਾਈਡ। ਆਹ ਵਾਲਾ ਰਸਤਾ ਕਿਲੋ ਡੇਢ ਕਿਲੋਮੀਟਰ ਘੱਟ ਜ਼ਰੂਰ ਆ, ਪਰ ਸੇਫ ਰਸਤਾ ਇਹ ਹੈਗਾ, ਥਕਾਵਟ ਨਹੀਂ ਆਉਣੀ। ਜਿਹੜੇ ਬੰਦੇ ਨੇ ਪਿੱਛੋਂ ਟਰੈਕਿੰਗ ਸਹੀ ਕੀਤੀ ਆ, ਉਹਦੇ ਲਈ ਆ ਕੁਝ ਵੀ ਸਫ਼ਰ ਨਹੀਂ ਡੇਢ ਕਿਲੋਮੀਟਰ। ਤੇ ਡੇਢ ਕਿਲੋਮੀਟਰ ਘੱਟ ਜ਼ਰੂਰ ਆ, ਪਰ ਐਨਰਜੀ ਬਹੁਤ ਵੇਸਟ ਹੋਣੀ ਆ। ਬਾਕੀ ਆਪੋ ਆਪਣੇ ਸਰੀਰ ਦੇ ਹਿਸਾਬ ਨਾਲ ਇਹ ਪੌੜੀਆਂ ਇੱਧਰ ਦੀ ਜਾਂਦੀਆਂ ਨੇ ਤੇ ਉੱਥੇ ਜਾ ਕੇ ਰਸਤੇ ਅੱਗੇ ਇਕੱਠੇ ਹੋ ਜਾਣੇ ਨੇ। ਇੱਥੇ ਆ ਕੇ ਬਰਫ਼ ਦੇ ਉੱਪਰ ਆ ਕੇ ਤਾਂ ਠੰਡ ਮਹਿਸੂਸ ਹੁੰਦੀ ਆ ਪੂਰੀ। ਆਪਣੇ ਹੱਥ ਆ ਜਿਹੜੇ ਉਹ ਵੀ ਠਰਨ ਲੱਗ ਜਾਂਦੇ ਆ, ਨੱਕ ਵੀ ਠੰਡਾ ਹੁੰਦਾ ਆ। ਜਿਹੜਾ ਉੱਪਰ ਆਉਂਦਾ, ਇਹ ਕਈ ਵਾਰ ਆਹ ਰਸਤੇ ਨੂੰ ਬੰਦ ਵੀ ਕਰ ਦਿੰਦਾ ਗਲੇਸ਼ੀਅਰ, ਤੇ ਇੱਥੇ ਕਈ ਵਾਰ ਟਾਈਮ ਲੱਗਦਾ। ਹੁਣ ਬਰਫ਼ ਘੱਟ ਹੋ ਗਈ, ਜਦੋਂ ਸਟਾਰਟਿੰਗ ਦੇ ਵਿੱਚ ਯਾਤਰਾ ਸ਼ੁਰੂ ਹੁੰਦੀ ਆ ਤਾਂ ਇੱਥੇ ਬਰਫ਼ ਕਾਫੀ ਹੁੰਦੀ ਆ। ਸੋ ਇਹ ਉਹ ਗਲੇਸ਼ੀਅਰ ਨੇ ਜਿਹੜੇ ਇਸ ਸਫ਼ਰ ਨੂੰ ਹੋਰ ਸੋਹਣਾ ਬਣਾਉਂਦੇ ਆ। ਤੇ ਉੱਪਰ ਤੁਸੀਂ ਦੇਖ ਸਕਦੇ ਹੋ ਸੰਗਤ ਜਾ ਰਹੀ ਆ, ਸਾਰੇ ਚੜ੍ਹਦੀ ਕਲਾ ਚ ਨੇ। ਸਾਨੂੰ ਉੱਪਰ ਚੱਲਿਆਂ ਨੂੰ ਸਾਢੇ ਤਿੰਨ ਘੰਟੇ ਹੋ ਗਏ ਤੇ ਹੁਣ ਪਹਿਲੀ ਵਾਰ ਸੂਰਜ ਦਿਖਾਈ ਦਿੱਤਾ ਸਾਨੂੰ ਇੱਥੇ ਇੰਨੀ ਉਚਾਈ ਤੇ ਆ ਕੇ। ਜਿਹੜੀ ਧੁੱਪ ਪਿਛਲੇ ਪਹਾੜਾਂ ਤੇ ਡੇਢ ਘੰਟੇ ਦੋ ਘੰਟੇ ਤੋਂ ਦੇਖ ਰਹੇ ਸੀ, ਉਹ ਧੁੱਪ ਸਾਨੂੰ ਇੱਥੇ ਦਿਖਾਈ ਦਿੱਤੀ ਆ ਕੇ। ਸਾਹਮਣੇ ਤੋਂ ਸੂਰਜ ਨਿਕਲਿਆ, ਥੋੜ੍ਹੀ ਜਿਹੀ ਗਰਮੀ ਮਹਿਸੂਸ ਹੋਣ ਲੱਗੀ ਆ। ਠੰਡ ਕਾਫੀ ਜ਼ਿਆਦਾ ਹੈ, ਹੱਥ ਠਰ ਰਹੇ ਆ, ਨੱਕ ਵੀ ਦੇਖ ਸਕਦੇ ਹੋ ਲਾਲ ਹੋ ਗਿਆ। ਤੇ ਹਵਾ ਥੋੜ੍ਹੀ ਚੱਲ ਰਹੀ ਆ, ਹਵਾ ਜ਼ਿਆਦਾ ਨਹੀਂ ਹੈਗੀ। ਤੇ ਇਸ ਰਸਤੇ ਤੇ ਹੁਣ ਸਫ਼ਰ ਬਹੁਤ ਥੋੜ੍ਹਾ ਰਹਿ ਗਿਆ, ਥੋੜ੍ਹੇ ਟਾਈਮ 'ਚ ਉੱਪਰ ਆਪਾਂ ਪਹੁੰਚ ਜਾਣਾ। ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ, ਜਿਹੜਾ ਪਾਣੀ ਆ ਪੌੜੀਆਂ ਦੇ ਉੱਪਰੋਂ ਆ ਰਿਹਾ ਤੇ ਇਹ ਨਾ ਇਸ ਤਰ੍ਹਾਂ ਜੰਮ ਜਾਂਦਾ। ਆ ਦੇਖੋ, ਤੇ ਆਹ ਪੱਥਰਾਂ ਦੇ ਉੱਪਰ ਵੀ ਪਾਣੀ ਜੰਮਿਆ ਹੋਇਆ, ਜਿਸ ਕਰਕੇ ਸਲਿੱਪ ਹੋਣ ਦਾ ਡਰ ਰਹਿੰਦਾ। ਜਿੱਥੇ ਵੀ ਪਾਣੀ ਦੀ ਤਹਿ ਪਤਲੀ ਆ ਤਾਂ ਉਹ ਜੰਮੀ ਹੋਈ ਆ। ਇੱਥੇ ਟੈਂਪਰੇਚਰ ਕਾਫੀ ਲੋ ਆ ਤੇ ਹੱਥ ਵੀ ਸੁੰਨ ਹੋਣ ਲੱਗ ਗਏ। ਇੱਥੇ ਬਹੁਤ ਛੋਟੇ ਸਟੈਪ ਪੱਟ ਕੇ ਫਿਰ ਆਪਾਂ ਉਚਾਈ ਤੇ ਚੜ੍ਹ ਸਕਦੇ ਹਾਂ। ਪੈਰ ਨੂੰ ਪ੍ਰੋਪਰ ਟਿਕਾ ਕੇ ਫਿਰ ਹੀ ਚੜ੍ਹੋ। ਸੰਗਤ ਆ ਰਹੀ ਆ ਤੇ ਉਹ ਪਹਾੜਾਂ ਤੇ ਹਜੇ ਵੀ ਧੁੱਪ ਹੈ, ਪਰ ਜਿਹੜਾ ਇਹ ਆ ਇੱਥੇ ਧੁੱਪ ਨਹੀਂ ਆਉਂਦੀ। ਵਾਪਸੀ ਦੇ ਟਾਈਮ ਤੇ ਧੁੱਪ ਆਊਗੀ, ਕਿਉਂਕਿ ਇੱਧਰੋਂ ਸੂਰਜ ਵੱਡੇ ਪਹਾੜਾਂ ਨੇ ਰੋਕਿਆ ਹੋਇਆ। ਆਹ ਦੇਖੋ, ਇਸ ਤਰ੍ਹਾਂ ਬਰਫ਼ ਹੈਗੀ ਤੇ ਇਹ ਹੌਲੀ ਹੌਲੀ ਖੁਰ ਕੇ ਇਹਦੇ ਉੱਪਰ ਆ ਜਾਂਦੀ ਹੈ। ਸੋਹਣਾ ਨਜ਼ਾਰਾ, ਛੋਟੇ ਬੱਚੇ ਵੀ ਆ ਰਹੇ ਆ। ਕਿਵੇਂ, ਠੀਕ ਆ? ਔਖਾ ਤਾਂ ਨਹੀਂ ਲੱਗ ਰਿਹਾ? ਠੀਕ ਹੈ, ਜਾ ਸੋਹਣੀ ਲੱਗਦੀ ਹੈ ਬਰਫ਼। ਤਾਂ ਬੱਚੇ ਆਨੰਦ ਮਾਣ ਰਹੇ ਆ ਇਸ ਚੀਜ਼ ਦਾ। ਉੱਪਰ ਪਹੁੰਚ ਗਏ ਆ ਤੇ ਇੱਥੇ ਆ ਕੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਗੁਰ- ਕੀਰਤਨ ਹੋ ਰਿਹਾ ਗੁਰਦੁਆਰਾ ਸਾਹਿਬ ਦੇ ਅੰਦਰੋਂ, ਉਹਦੇ ਸਪੀਕਰ ਲੱਗੇ ਹੋਏ ਨੇ ਬਾਹਰ। ਪੌੜੀਆਂ ਵਾਲੇ ਰਸਤੇ ਤੇ ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ, ਜਿੱਥੋਂ ਕਿ ਹੇਮਕੁੰਟ ਸਾਹਿਬ ਹੁਣ ਕੋਈ ਜ਼ਿਆਦਾ ਦੂਰ ਨਹੀਂ। ਸੋ ਉਹ ਕੀਰਤਨ ਸੰਗਤਾਂ ਦੇ ਕੰਨਾਂ ਦੇ ਵਿੱਚ ਪੈ ਰਹੀ ਹੈ ਆਵਾਜ਼, ਤੇ ਸੰਗਤਾਂ ਨੂੰ ਹੋਰ ਜਿਹੜਾ ਹੈਗਾ ਹੌਸਲਾ ਮਿਲ ਰਿਹਾ ਕਿ ਅਸੀਂ ਬਿਲਕੁਲ ਕੋਲ ਪਹੁੰਚ ਗਏ ਹਾਂ। ਤੇ ਬਾਕੀ ਸੰਗਤਾਂ ਚੱਲ ਰਹੀਆਂ ਲਗਾਤਾਰ। ਹੁਣ ਉਹਨਾਂ ਪਹਾੜਾਂ ਤੇ ਆ ਗਏ ਜਿੱਥੇ ਧੁੱਪ ਪੈ ਰਹੀ ਆ। ਤੇ ਇੱਥੇ ਇਸ ਤਰ੍ਹਾਂ ਪਿੱਛੋਂ ਬੈਗਾਂ ਤੇ ਚੱਕ ਕੇ ਸੰਗਤਾਂ ਨੂੰ ਲਿਜਾਇਆ ਜਾਂਦਾ ਜਿਨ੍ਹਾਂ ਤੋਂ ਨਹੀਂ ਉੱਪਰ ਪਹੁੰਚਿਆ ਜਾਂਦਾ। ਵਾਹਿਗੁਰੂ। ਚੱਲ ਕੇ ਸੋ ਆਪਾਂ ਬਿਲਕੁਲ ਉੱਪਰ ਆ ਚੁੱਕੇ ਹਾਂ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ। ਆ ਪਿੱਛੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਤੇ ਸੰਗਤ ਆ ਜਿਹੜੀ ਇੱਥੇ ਪਹੁੰਚਣੀ ਸਟਾਰਟ ਹੋ ਚੁੱਕੀ ਆ। ਇਹ ਉਹ ਰਸਤਾ ਪੌੜੀਆਂ ਵਾਲਾ ਅੱਗੇ ਹਾਂਜੀ, ਇਹ ਪੌੜੀਆਂ ਵਾਲਾ ਰਸਤਾ, ਤੇ ਇੱਧਰਲੀ ਸਾਈਡ ਜਿੱਧਰ ਦੀ ਆਪਾਂ ਆਏ ਆ ਇਹ ਦੂਸਰੀ ਚੜ੍ਹਾਈ ਆ। ਸੋ ਆਪਾਂ ਇੱਥੇ ਹੁਣ ਪਹੁੰਚ ਚੁੱਕੇ ਹਾਂ ਕਿ ਤੇ ਦੇਖਦੇ ਹਾਂ ਅੱਗੇ ਦੀ ਰੌਣਕ। ਸੰਗਤ ਪਹਿਲਾਂ ਇੱਥੇ ਆ ਕੇ ਆਹ ਜੋੜਾ ਘਰ ਆ, ਜੋੜੇ ਜਮ੍ਹਾਂ ਕਰਵਾ ਕੇ ਇੱਥੇ ਟੰਡੇ ਰੱਖ ਸਕਦੇ ਆ ਤੇ ਇੱਥੋਂ ਬਾਅਦ ਚ ਚੱਕ ਸਕਦੇ ਆ। ਇੱਧਰਲੀ ਸਾਈਡ ਸਰੋਵਰ ਸਾਹਿਬ, ਆਹ ਉਹ ਨਿਸ਼ਾਨ ਸਾਹਿਬ। ਤੇ ਮੌਸਮ ਸਾਫ਼ ਆ ਬਿਲਕੁਲ, ਧੁੱਪ ਖਿੜੀ ਹੋਈ ਆ, ਦੂਰ ਤੱਕ ਜਿਹੜਾ ਦੇਖ ਸਕਦੇ ਆ ਆਪਾਂ ਇੱਥੋਂ। ਸੰਗਤਾਂ ਜਿਹੜੀਆਂ ਇਕੱਠ ਹੁਣ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਿਆ। ਉੱਪਰ ਦੇਖ ਸਕਦੇ ਹੋ ਤੁਸੀਂ ਸੂਰਜ ਆ ਜਿਹੜਾ, ਸਿੱਧੀਆਂ ਕਿਰਨਾਂ ਪੈ ਰਹੀਆਂ ਸੂਰਜ ਦੀਆਂ ਇੱਥੇ। ਇਹ ਆ ਸਰੋਵਰ ਸਾਹਿਬ, ਜਿੱਧਰਲੀ ਸਾਈਡ ਬਰਫ਼ ਪੂਰੀ ਜੰਮੀ ਹੋਈ ਆ ਤੇ ਇੱਥੇ ਸੰਗਤਾਂ ਕੋਈ ਇਸ਼ਨਾਨ ਕਰ ਰਹੀਆਂ, ਕੋਈ ਪੰਜ ਇਸ਼ਨਾਨਾ। ਸਾਰੀ ਸੰਗਤ ਆ ਜਿਹੜੀ ਚੁੰਬੀਆਂ ਮਾਰ ਮਾਰ ਕੇ, ਡੁਬਕੀਆਂ ਮਾਰ ਕੇ ਬਾਹਰ ਆ ਰਹੀ ਹੈ। ਸਰੋਵਰ ਸਾਹਿਬ ਜਿੱਥੋਂ ਕਿ ਸੰਗਤਾਂ ਇਸ ਤਰ੍ਹਾਂ ਡੁਬਕੀਆਂ ਲਗਾ ਲਗਾ ਕੇ ਇਸ਼ਨਾਨ ਕਰ ਰਹੀਆਂ। ਤੇ ਇੱਥੇ ਆਉਣ ਸਾਰ ਵਾਹਿਗੁਰੂ ਜੀ ਵਾਹਿਗੁਰੂ, ਸੰਗਤਾਂ ਇਸ ਤਰ੍ਹਾਂ ਡੁਬਕੀ ਮਾਰ ਕੇ ਇੱਕਦਮ ਬਾਹਰ ਆ ਕੇ ਤੇ ਕੱਪੜੇ ਪਾ ਲੈਂਦੇ ਨੇ। ਵਾਹਿਗੁਰੂ ਜੀ ਵਾਹਿਗੁਰੂ। ਵਾਹਿ ਸੋ ਸੰਗਤ ਆ ਜਿਹੜੀ ਇਸ਼ਨਾਨ ਕਰ ਰਹੀ ਹੈ ਇੱਥੇ। ਸੋ ਦਰਬਾਰ ਸਾਹਿਬ ਦੇ ਅੰਦਰ ਆ ਗਏ ਆਪਾਂ ਇੱਧਰ, ਤੇ ਆਹ ਦਰਬਾਰ ਸਾਹਿਬ ਆ ਇੱਧਰਲੀ ਸਾਈਡ। ਤੇ ਆਉਂਦਾ ਉਹ
ਨੀਤ ਹਮਾਰਾ ਬੇਪਰਵਾਹ, ਗੁਰ ਕਾਰਨ ਪਾਇਆ ਤੁਜਨ ਕੋ ਸੇ ਨਾਮ ਹਰਿ ਕੈ ਲਾਗੇ। ਕਹੇ ਨਾਨਕ ਤੈ ਸੁਭੋ ਵਕਤ ਕਰੇ ਆਨੰਦ ਵਾ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭਾਇਆ ਉਤਰੇ ਸਗਲ ਵਸ ਦੁਖ ਰੋਗ ਸੰਤਾਪ। ਕਹਤੇ ਪਵੀ ਸਤਿਗੁਰ ਆਪ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਨਾਲ। ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ।
ਅਮਰਦਾਸ ਰਾਮਦਾਸੇ ਹੋਇ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ।
ਦਰਬਾਰ ਸਾਹਿਬ ਚੋਂ ਬਾਹਰ ਨਿਕਲ ਕੇ ਤੇ ਇੱਧਰਲੀ ਸਾਈਡ ਹੈਗਾ ਸਰੋਵਰ, ਸਰੋਵਰ ਤੇ ਆ ਬੀਬੀਆਂ ਦੇ ਲਈ ਇਸ਼ਨਾਨ ਘਰ ਤੇ ਬਰਫ਼ ਜੰਮੀ ਹੋਈ ਆ। ਤੇ ਇੱਥੋਂ ਕਹਿੰਦੇ ਸੱਤੇ ਨਿਸ਼ਾਨ ਸਾਹਿਬ ਦਿਖਦੇ ਨੇ ਤੇ ਸਾਹਮਣੇ ਬਰਫ਼ ਦਾ ਪਹਾੜ ਦਿਖ ਰਿਹਾ ਤੇ ਬਰਫ਼ ਆ ਜਿਹੜੀ ਇਸ ਤਰ੍ਹਾਂ ਸਰੋਵਰ ਸਾਹਿਬ ਆ ਤੇ ਸੰਗਤਾਂ ਇੱਧਰੋਂ ਆ ਕੇ ਫੋਟੋ ਵੀ ਖਿੱਚਦੀਆਂ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਆਹ ਸਰੋਵਰ ਤਕਰੀਬਨ ਸਾਰੇ ਦਾ ਸਾਰਾ ਜੰਮਿਆ ਹੋਇਆ। ਮੱਥਾ ਟੇਕਣ ਤੋਂ ਬਾਅਦ ਲੰਗਰ ਹਾਲ ਹੈ ਇੱਧਰਲੀ ਸਾਈਡ ਤੇ ਲੰਗਰ ਹਾਲ ਦੇ ਵਿੱਚ ਸੰਗਤਾਂ ਚਾਹ ਪਾਣੀ ਤੇ ਖਿਚੜੀ ਦਲੀਆ ਲੈ ਸਕਦੇ ਆ ਇੱਥੋਂ ਤੇ ਇਹ ਇੱਥੇ ਬੈਠ ਕੇ ਛਕ ਸਕਦੇ ਆ। ਲਓ ਜੀ, ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਆਹ ਸਾਈਡ ਹੈਗਾ ਲੰਗਰ ਤੇ ਸੰਗਤਾਂ ਹੁਣ ਇਸ ਤੋਂ ਬਾਅਦ ਫੋਟੋ ਸ਼ੂਟ ਕਰਾਉਣ ਲੱਗ ਜਾਂਦੀਆਂ ਇੱਥੇ, ਕਿਉਂਕਿ ਇਹ ਵੀ ਇੱਕ ਯਾਦਗਾਰ ਆ। ਸੋ ਆਹ ਸਾਈਡ ਤੇ ਲੰਗਰ ਆ ਤੇ ਇੱਥੋਂ ਸਾਰੇ ਪਹਾੜ ਵਧੀਆ ਦਿਖਦੇ ਆ ਜਿਹੜੀ ਸਾਈਡ ਵੀ ਦੇਖੋਗੇ। ਤੇ ਅੱਜ ਮੌਸਮ ਵੀ ਸੋਹਣਾ, ਉਹਦਾ ਕਰਕੇ ਧੁੱਪ ਪੈ ਰਹੀ ਆ, ਪਹਾੜ ਸੋਹਣੇ ਦਿਖ ਰਹੇ ਆ ਸਾਰੇ ਤੇ ਜਿੱਥੋਂ ਤੱਕ ਵੀ ਨਿਗਾਹ ਮਾਰੋਗੇ ਸੋਹਣਾ ਮੌਸਮ ਹੈ। ਆਹ ਦੇਖੋ ਇੱਧਰਲੀ ਸਾਈਡ ਵੀ ਤੇ ਸੰਗਤਾਂ ਜਿਹੜੀਆਂ ਹਜੇ ਪਿੱਛੇ ਰਸਤੇ ਦੇ ਵਿੱਚ ਆ ਰਹੀਆਂ ਨੇ, ਜਿਹੜੀਆਂ ਕਿ ਲਗਾਤਾਰ ਦੁਪਹਿਰ ਤੱਕ ਆਉਂਦੀਆਂ ਰਹਿਣਗੀਆਂ ਤੇ ਫਿਰ ਇੱਧਰੋਂ ਚਾਲੇ ਪਾਉਣਗੇ। ਸੋ ਅਸੀਂ ਵੀ ਹੁਣ ਇੱਥੋਂ ਚੱਲਦੇ ਹਾਂ ਮੱਥਾ ਟੇਕਣ ਤੋਂ ਬਾਅਦ ਤੇ ਸਾਨੂੰ ਹੁਣ ਠੰਡ ਬਿਲਕੁਲ ਨਹੀਂ ਲੱਗ ਰਹੀ ਇੱਥੇ, ਕਿਉਂਕਿ ਜਦੋਂ ਅਸੀਂ ਚੱਲੇ ਸੀ ਉੱਥੋਂ ਤਾਂ ਉਦੋਂ ਠੰਡ ਕਾਫੀ ਲੱਗ ਰਹੀ ਸੀ। ਹੁਣ ਅਸੀਂ ਥੱਲੇ ਚੱਲੇ ਹਾਂ। ਆਪਾਂ ਆਹ ਰਸਤੇ ਤੋਂ ਆਏ ਸੀ ਇੱਧਰਲੀ ਸਾਈਡ ਤੇ ਹੁਣ ਆਪਾਂ ਪੌੜੀਆਂ ਵਾਲੇ ਰਸਤੇ ਜਾਵਾਂਗੇ। ਆਹ ਪੌੜੀਆਂ ਵਾਲਾ ਰਸਤਾ ਜਿਹਦੇ 'ਚ ਇੱਕ ਸਾਈਡ ਆਉਣ ਲਈ ਤੇ ਇੱਕ ਜਾਣ ਲਈ ਬਣੀ ਹੋਈ ਆ ਤੇ ਪੌੜੀਆਂ ਵਾਲੇ ਰਸਤੇ ਦੇ ਵਿੱਚ ਥੱਲੇ ਉਤਰਨਾ ਕਹਿੰਦੇ ਸੌਖਾ। ਤੇ ਤੁਸੀਂ ਦੇਖ ਸਕਦੇ ਹੋ ਮਾਤਾ ਵਰਗੇ ਐਡੇ ਵੱਡੇ ਸਰੀਰ ਦੇ ਇਹ ਵੀ ਤਾਹਾਂ ਮੱਥਾ ਟੇਕਣ ਆਏ ਨੇ। ਸੋ ਹੌਸਲੇ ਨੇ ਸੰਗਤ ਦੇ ਜਿਹੜੇ ਕਿ ਇੱਥੇ ਤੇ ਇਸ ਜਗ੍ਹਾ ਤੇ
ਏਕ ਨਹੀਂ ਦਾਤ
ਥਾਂ ਜਗ੍ਹਾ ਬਣੀ ਹੋਈ ਆ ਤੇ
ਨਾਨਕ ਸਾ ਕਰਮ
ਚੀਜ਼ਾਂ ਜੇਕਰ ਕਿਸੇ ਨੇ ਲੈਣੀਆਂ ਤਾਂ ਲੈ ਸਕਦੇ ਆ। ਹੁਣ ਆਪਾਂ ਥੱਲੇ ਚੱਲਾਂਗੇ। ਸੰਗਤ ਜਿਹੜੀ ਥੱਲਿਓਂ ਤਾਂ ਵੀ ਆ ਰਹੀ ਆ ਤੇ ਹੁਣ ਆਪਾਂ ਹੌਲੀ ਹੌਲੀ ਥੱਲੇ ਨੂੰ ਚਾਲੇ ਪਾ ਰਹੇ ਆ।
ਨਾਨਕ ਸੇਵਕਾਂ ਦੀਐ ਜੇ ਸੇਤੀ ਖਸਮ ਸਮਾਏ। ਪੌੜੀ।
ਇੱਥੋਂ ਵਿਊ ਦੇਖੋ ਕਿੰਨਾ ਸੋਹਣਾ, ਸਾਹਮਣੇ ਬੱਦਲ ਤੇ ਪਹਾੜ ਤੇ ਆਹ ਪਹਾੜ, ਕਿਉਂਕਿ ਮੌਸਮ ਦਾ ਕੁਝ ਵੀ ਪਤਾ ਨਹੀਂ, ਵੀਹ ਪੱਚੀ ਮਿੰਟਾਂ ਦੇ ਵਿੱਚ ਹੋ ਸਕਦਾ ਇਹ ਪੂਰਾ ਏਰੀਆ ਕਵਰ ਹੋ ਜੇ। ਨੌ ਵੱਜ ਕੇ ਤੇ ਤੇਈ ਮਿੰਟ ਹੋ ਗਏ, ਉੱਪਰੋਂ ਚੱਲੇ ਆ ਹੁਣ ਤੇ ਜਿਵੇਂ ਜਿਵੇਂ ਥੱਲੇ ਜਾਵਾਂਗੇ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਸੰਗਤ ਉੱਪਰੋਂ ਥੱਲੇ ਆਉਂਦੀ ਹੈ, ਕਿਉਂਕਿ ਅਸੀਂ ਸਵਾ ਕੁ ਚਾਰ ਘੰਟਿਆਂ ਦੇ ਵਿੱਚ ਉੱਪਰ ਪਹੁੰਚ ਗਏ ਸੀ ਤੇ ਹੁਣ ਨੀਚੇ ਜਾ ਰਹੇ ਹਾਂ ਤੇ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਥੱਲੇ ਜਾਂਦੇ ਹਾਂ। ਤੇ ਉਹ ਸਾਹਮਣੇ ਜਿਹੜੀ ਸੰਗਤ ਆ ਰਹੀ ਆ ਉਹ ਦੂਸਰਾ ਰਸਤਾ ਜਿਹੜਾ ਦੂਜੀ ਸਾਈਡ ਦੇ ਵਿੱਚ ਜਿੱਧਰ ਦੀ ਆਪਾਂ ਚੜ੍ਹੇ ਸੀਗੇ, ਤੇ ਆਹ ਪੌੜੀਆਂ ਹੁਣ ਆਪਾਂ ਉਤਰਨ ਦੇ ਲਈ ਵਰਤ ਰਹੇ ਹਾਂ ਤੇ ਇਹਦੇ ਤੇ ਸੌਖਾ ਲੱਗ ਰਿਹਾ ਉਤਰਨਾ। ਉਹ ਇੱਕ ਸਾਈਡ ਪੌੜੀਆਂ ਤੇ ਇੱਕ ਸਾਈਡ ਦੂਸਰਾ ਰਸਤਾ, ਤੇ ਤਾਂ ਤੋਂ ਆਉਣ ਵੇਲੇ ਪੌੜੀਆਂ ਹੀ ਆ ਆਇਆ ਆਇਆ ਜਾਵੇ ਸੰਗਤ ਤੋਂ, ਕਿਉਂਕਿ ਜਿਹੜੀਆਂ ਦੂਸਰਾ ਸਟੈਪ ਆ ਉਹਦੇ ਨਾਲ ਪੌੜੀਆਂ ਤੇ ਆਪਾਂ ਵੀਹ ਕੁ ਮਿੰਟਾਂ 'ਚ ਆ ਗਏ ਹਨਾ।
ਵੀਹ ਮਿੰਟਾਂ 'ਚ ਜਾਂਦੇ ਡੇਢ ਘੰਟੇ 'ਚ ਗਏ।
ਵੀ ਜਾਣ ਵੇਲੇ ਡੇਢ ਘੰਟਾ ਲੱਗਿਆ ਤੇ ਆਉਣ ਵੇਲੇ ਅਸੀਂ ਵੀਹ ਮਿੰਟ 'ਚ ਪੌੜੀਆਂ ਨੀਚੇ ਆ ਗਏ ਪੌੜੀਆਂ ਰਾਹੀਂ। ਸੋ ਆਉਣ ਵੇਲੇ ਟਾਈਮ ਬਹੁਤ ਘੱਟ ਲੱਗਦਾ। ਸੋ ਜਿਹੜੀ ਸੰਗਤ ਇੱਕ ਵਾਰ ਉੱਪਰ ਚਲੀ ਜਾਂਦੀ ਆ ਤਾਂ ਹੌਸਲਾ ਹੋ ਜਾਂਦਾ, ਤੇ ਪਰ ਹੁਣ ਸੰਗਤ ਦਾ ਰਸ਼ ਜ਼ਿਆਦਾ, ਸੋ ਹੁਣ ਲਾਈਨਾਂ ਲੱਗੀਆਂ ਪਈਆਂ ਇਹਨਾਂ ਜਗ੍ਹਾ ਤੇ ਜਿੱਥੇ ਸਵੇਰੇ ਸਿਰਫ ਇੱਕ ਲਾਈਨ ਸੀਗੀ। ਤੇ ਹੁਣ ਜਿਵੇਂ ਜਿਵੇਂ ਸੰਗਤ ਉੱਪਰ ਆ ਰਹੀ ਆ ਤਾਂ ਦੋਨੋਂ ਸਾਈਡ ਤੇ ਹੀ ਜਿਹੜੀ ਭੀੜ ਹੋਣੀ ਸ਼ੁਰੂ ਹੋ ਗਈ। ਆਹ ਉਹ ਗਲੇਸ਼ੀਅਰ ਤੇ ਜਿੱਥੋਂ ਪਾਣੀ ਦੇਖੋ ਤੁਸੀਂ ਥੱਲੇ ਦੀ ਬਰਫ਼ ਦੇ ਕਿਵੇਂ ਨਿਪ ਟੱਪ ਰਿਹਾ। ਜਿੱਥੇ ਵੀ ਕਿਤੇ ਰਸਤਾ ਥੋੜਾ ਜਿਹਾ ਘੱਟ ਹੁੰਦਾ ਜਾਂ ਗਲੇਸ਼ੀਅਰ ਤਾਂ ਤੋਂ ਆਉਂਦਾ ਤੇ ਤਿਲਕਣ ਬਣਦੀ ਆ, ਤਾਂ ਉੱਥੇ ਇਹ ਜਿਹੜੀ ਟੀਮ ਲੱਗੀ ਹੋਈ ਆ ਤੇ ਇਹ ਰਸਤੇ ਨੂੰ ਨਾਲ ਦੀ ਨਾਲ ਕਲੀਅਰ ਕਰ ਰਹੇ ਨੇ। ਸੋ ਨਾਲ ਦੀ ਨਾਲ ਜਾ ਕੇ ਇਹ ਰਸਤੇ ਨੂੰ ਕਲੀਅਰ ਕਰਕੇ, ਤੇ ਕਿਉਂਕਿ ਇੱਥੇ ਤਿਲਕਣ ਜ਼ਿਆਦਾ ਹੋ ਜਾਂਦੀ ਆ। ਸੋ ਸੰਗਤ ਉੱਪਰ ਵੀ ਆ ਰਹੀ ਆ ਤੇ ਨੀਚੇ ਵੀ ਜਾ ਰਹੀ ਆ। ਅੱਡੀ ਖਬੋ ਲਿਆ ਕਰ, ਇਸ ਜਗ੍ਹਾ ਤੇ ਅੱਡੀ ਕੰਮ ਕਰਦੀ ਆ, ਪੱਬਾ ਨਾ ਲਾਈ ਮੂਹਰੇ। ਉੱਪਰੋਂ ਨੀਚੇ ਨੂੰ ਆਉਣੇ ਆ ਤਾਂ ਨਜ਼ਾਰਾ ਹੋਰ ਵੀ ਸੋਹਣਾ ਹੁੰਦਾ ਜਾਂਦਾ, ਕਿਉਂਕਿ ਜਿਹੜੀ ਸੰਗਤ ਸਵੇਰੇ ਸਦੇਹਾਂ ਜਾਂਦੀ ਆ ਉਹ ਆ ਝਰਨਿਆਂ ਦੇ ਦਰਸ਼ਨ ਨਹੀਂ ਕਰ ਪਾਉਂਦੀ। ਸੋ ਅਸੀਂ ਵੀ ਸਵੇਰੇ ਹਨੇਰੇ ਵਿੱਚ ਲੰਘੇ ਸੀ ਇੱਥੋਂ ਦੀ, ਤੇ ਖੂਬਸੂਰਤ ਨਜ਼ਾਰਾ ਇੱਥੇ ਝਰਨਿਆਂ ਤੇ। ਆਹ ਬਰਫ਼ ਜੰਮੀ ਹੋਈ ਆ, ਇਹਦੇ ਨੀਚੇ ਦੀ ਪਾਣੀ ਨਿਕਲ ਰਿਹਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ। ਦਸ ਮਿੰਟ ਦਾ ਰਸਤਾ ਰਹਿ ਗਿਆ ਇੱਥੋਂ, ਕਿਉਂਕਿ ਸਵੇਰੇ ਅਸੀਂ ਤਿੰਨ ਵੱਜ ਕੇ ਚਾਲੀ ਮਿੰਟ ਤੇ ਨਿਕਲ ਗਏ ਸੀ ਇੱਥੋਂ। ਸੋ ਬਹੁਤ ਜਲਦੀ ਉੱਪਰੋਂ ਸੰਗਤ ਨੀਚੇ ਆਉਂਦੀ ਆ ਤੇ ਸੋਹਣਾ ਨਜ਼ਾਰਾ ਦੇਖ ਰਹੇ ਆ ਸਾਹਮਣੇ ਵਾਲੇ ਪਹਾੜ। ਲਓ ਜੀ, ਢਾਈ ਘੰਟੇ ਦਾ ਸਫ਼ਰ ਤੈਅ ਕਰਕੇ ਤੇ ਆਪਾਂ ਜਿੱਥੋਂ ਚੱਲੇ ਸੀ ਅੱਜ ਸਵੇਰੇ ਤਿੰਨ ਵਜੇ, ਉਸੇ ਗੁਰਦੁਆਰਾ ਸਾਹਿਬ ਵਾਪਸ ਆ ਚੁੱਕੇ ਆ। ਤੇ ਇੱਥੇ ਰਾਤ ਕਿੰਨਾ ਜ਼ਿਆਦਾ ਰਸ਼ ਸੀਗਾ ਦੇਖ ਸਕਦੇ ਹੋ ਤੁਸੀਂ। ਤੇ ਇਸ ਵਕਤ ਸੁੰਨੀਆਂ ਗਲੀਆਂ ਨੇ, ਕਿਉਂਕਿ ਸੰਗਤ ਆ ਜਿਹੜੀ ਥੱਲੇ ਆਉਣੀ ਆ ਉਹ ਹੁਣ ਇੱਥੇ ਆਊਗੀ। ਤੇ ਉਸ ਤੋਂ ਬਾਅਦ ਹੌਲੀ ਹੌਲੀ ਇਕੱਠ ਹੋਣ ਲੱਗ ਜੂ। ਆਹ ਰਹਿ ਗਿਆ ਗੁਰਦੁਆਰਾ ਸਾਹਿਬ ਜਿੱਥੋਂ ਆਪਾਂ ਚੱਲੇ ਸੀ ਸਵੇਰੇ। ਸੋ ਹੁਣ ਜਿਵੇਂ ਜਿਵੇਂ ਸੰਗਤ ਥੱਲੇ ਆਊਗੀ ਤੇ ਉਹ ਇੱਥੇ ਆ ਕੇ ਰਸ਼ ਹੋਣ ਲੱਗ ਜੂਗਾ। ਸੋ ਆਪਾਂ ਢਾਈ ਘੰਟਿਆਂ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਗੋਬਿੰਦ ਧਾਮ ਵਾਪਸ ਪਹੁੰਚ ਚੁੱਕੇ ਹਾਂ। ਇੱਥੋਂ ਹੁਣ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਾਂ ਅਗਲਾ ਸਫ਼ਰ ਤੈਅ ਕਰਾਂਗੇ। ਉੱਪਰੋਂ ਆ ਰਹੇ ਹਾਂ ਥੱਲੇ ਨੂੰ ਤੇ ਆਹ ਝਰਨੇ ਜਿਹੜੇ ਜਾਂਦੇ ਹੋਏ ਵੀ ਦੇਖੇ ਸੀ ਆਪਾਂ, ਤੇ ਸੋਹਣੇ ਲੱਗ ਰਹੇ ਆ ਝਰਨੇ ਨਾ।
ਸੋਹਣੇ ਲੱਗ ਰਹੇ ਆ ਬਈ।
ਪਾਣੀ ਅੱਗੇ ਨਾਲੋਂ ਜ਼ਿਆਦਾ ਨਹੀਂ ਹੋ ਗਿਆ ਯਾਰ?
ਪਾਣੀ ਬਰਫ਼ ਭੁਰੀ ਜਾਂਦੀ ਆ ਬਈ ਉੱਥੇ।
ਸਪੀਡ ਵੱਧ ਗਈ।
ਹਾਂ, ਅੱਜ ਹੀ ਨਿਕਲੀ ਹੈ।
ਬਿਲਕੁਲ। ਤੇ ਆਹ ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ ਨਾ ਜਿਵੇਂ ਫੁਹਾਰਾ ਸਿਸਟਮ ਲੱਗਿਆ ਹੁੰਦਾ, ਤੇ ਪਾਣੀ ਦੀਆਂ ਛੱਲਾਂ ਇੰਨੀਆਂ ਤੇਜ਼ ਆ ਵੀ ਉਹ ਭੂਰ ਉੱਡ ਰਹੀ ਆ ਪਾਣੀ ਜਿੱਥੇ ਵੱਜਦਾ। ਕਿੰਨੀ ਜ਼ਿਆਦਾ ਸਪੀਡ ਆ ਤੇ ਇੱਥੋਂ ਪਾਣੀ ਵੰਡਿਆ ਜਾ ਰਿਹਾ, ਅੱਧਾ ਕੁ ਉੱਧਰ ਦੀ ਨਿਕਲਦਾ, ਅੱਧਾ ਕੁ ਉੱਧਰ ਦੀ। ਓਏ ਉਹ ਦੇਖ ਜਿਵੇਂ ਨਹਿਰ ਟੁੱਟੀ ਹੁੰਦੀ ਆ ਉੱਪਰ। ਇੱਥੋਂ ਦੇਖੋ ਕਿੰਨੀ ਸਪੀਡ ਆ। ਤੇ ਸਫ਼ਰ ਸੋਹਣਾ ਨਿਕਲ ਰਿਹਾ। ਥੱਲੇ ਜਿਵੇਂ ਜਿਵੇਂ ਜਾਈ ਜਾਂਦੇ ਆ ਤੇ ਗਰਮੀ ਵੀ ਵੱਧ ਰਹੀ ਆ। ਉੱਪਰ ਕੋਟੀਆਂ ਸਵਾਟਰਾਂ ਸੀ, ਗਲਵਜ਼ ਵਗੈਰਾ ਪਹਿਨਣ ਤੱਕ ਦੀ ਨੌਬਤ ਸੀ ਤਾਂ ਹਾਂ। ਤੇ ਹੁਣ ਜਿਹੜੀਆਂ ਟੀ-ਸ਼ਰਟਾਂ ਇਹ ਵੀ ਭਾਰੀਆਂ ਲੱਗ ਰਹੀਆਂ। ਆਉਣੇ ਆ ਤਾਂ ਇੱਥੇ ਆ ਕੇ ਨਾ ਦੋ ਰਸਤੇ ਹੋ ਜਾਂਦੇ ਆ। ਇੱਕ ਆਹ ਜਿਹੜਾ ਹੈਗਾ ਇਹਦੇ ਪੁਲ ਦੇ ਥੱਲੇ ਦੀ ਜਾਂਦਾ ਤੇ ਇੱਕ ਰਸਤਾ ਜਿਹੜਾ ਸਿੱਧਾ ਪੁਲ ਦੇ ਉੱਪਰ ਦੀ ਜਾਂਦਾ। ਤੇ ਪੁਲ ਦੀ ਉੱਪਰ ਦੀ ਜਾਣ ਵਾਲਾ ਰਸਤਾ ਜਾਣ ਦੇ ਸਮੇਂ ਵਧੀਆ ਹੈਗਾ। ਉਹ ਸਾਹਮਣੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਆਪਾਂ ਉਹ ਪੁਲ ਦੇ ਉੱਤੋਂ ਦੀ ਜਾਣਾ ਤੇ ਦੂਸਰਾ ਰਸਤਾ ਥੱਲੇ ਦੀ ਜਾ ਰਿਹਾ, ਜਿਹੜੇ ਆ ਸੰਗਤ ਆ ਰਹੀ ਹੈ ਇੱਧਰੋਂ। ਤੁਹਾਨੂੰ ਕੋਲੇ ਜਾ ਕੇ ਦਿਖਾਉਣੇ ਆ ਕੀ ਨਜ਼ਾਰਾ ਪੁਲ ਦਾ, ਕਿਉਂਕਿ ਜਾਣ ਵੇਲੇ ਅਸੀਂ ਥੱਲੇ ਦੀ ਗਏ ਸੀਗੇ ਤੇ ਥੱਲੇ ਦੀ ਉਹ ਪਾਣੀ ਦੇ ਝਰਨੇ ਹੋਰ ਨੇੜਿਓਂ ਦਿਖਦੇ ਆ ਤੇ ਪਾਣੀ ਦੀ ਸਪੀਡ ਥੱਲਿਓਂ ਬਹੁਤ ਤੇਜ਼ ਲੱਗਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸੋ ਇੱਧਰ ਦੀ ਸੰਗਤ ਆ ਰਹੀ ਆ ਤੇ ਕੁਝ ਸੰਗਤ ਆ ਜਿਹੜੀ ਥੱਲੇ ਦੀ ਆਉਣਾ ਪਸੰਦ ਕਰਦੀ ਆ। ਬਾਕੀ ਅੱਗੇ ਦੇਖਦੇ ਆ ਕਿਵੇਂ ਦਾ ਮਾਹੌਲ ਆ ਪੁਲ ਤੇ, ਜਿਹੜਾ ਬ੍ਰਿਜ ਬਣਿਆ ਹੋਇਆ।
ਆਹ ਦੇਖ ਸਕਦੇ ਹੋ, ਆਹ ਬ੍ਰਿਜ ਆ ਜਿਸ ਦੇ ਉੱਤੇ ਆਪਾਂ ਲੰਘਣਾ ਅੱਗੇ। ਤੇ ਇਹਦੇ ਤੇ ਤੁਸੀਂ ਨਟ ਕਾਬਲੇ ਚੈੱਕ ਕਰੋ, ਇਸ ਜਿਹੜਾ ਪੁਲ ਨੂੰ ਖੜਾਉਣ ਵਾਸਤੇ ਲੋਹਾ ਲੱਗਿਆ ਹੋਇਆ, ਇਹ ਇਸ ਤਰ੍ਹਾਂ ਬਹੁਤ ਮਜ਼ਬੂਤ ਬਣਾਇਆ ਗਿਆ ਤੇ ਬੜੇ ਤਕੜੇ ਕਾਬਲੇ ਲੱਗੇ ਹੋਏ ਆ ਇੱਥੇ। ਤੇ ਆਹ ਉਹ ਜਗ੍ਹਾ ਜਿਹੜੀ ਆਪਾਂ ਜਿੱਥੋਂ ਦੀ ਆਏ ਸੀ, ਗਏ ਸੀ ਜਾਣ ਵੇਲੇ। ਸੋ ਹੁਣ ਆਪਾਂ ਪੁਲ ਦੇ ਉੱਪਰ ਦੀ ਲੰਘੇ ਆ ਤੇ ਆਪਾਂ ਸਿੱਧਾ ਜਾ ਕੇ ਦੂਸਰੇ ਪਾਸੇ ਨਿਕਲ ਜਾਂਗੇ। ਬਹੁਤ ਸੋਹਣਾ ਨਜ਼ਾਰਾ ਇੱਥੋਂ। ਆਹ ਦੇਖੋ ਸਾਹਮਣੇ ਪਾਣੀ ਦੇ ਝਰਨੇ, ਪਾਣੀ ਕਿਹੜੇ ਲੋਟ ਆ ਰਿਹਾ। ਸੋ ਅਸੀਂ ਜਾਣ ਵੇਲੇ ਜਿਹੜਾ ਸੀਗਾ ਨੀਚੇ ਦੀ ਗਏ ਸੀ ਉਹ ਰਸਤੇ, ਛੋਟਾ ਪੁਲ, ਤੇ ਹੁਣ ਆਏ ਆ ਇੱਧਰਲੇ ਰਸਤੇ ਉੱਤੋਂ। ਉਸ ਪੁਲ ਦੇ ਅਸੀਂ ਉੱਪਰ ਦੀ ਲੰਘ ਰਹੇ ਆ ਹੁਣ, ਤੇ ਇਹ ਪੁਲ ਨਾ ਇਸ ਤਰ੍ਹਾਂ ਝੂਟੇ ਮਾਰ ਰਿਹਾ। ਜਿਵੇਂ ਜਿਵੇਂ ਅਸੀਂ ਉੱਪਰ ਦੀ ਜਾ ਰਹੇ ਆ, ਪੁਲ ਦੇ ਵਾਕਈ ਝੂਟੇ ਆ, ਤੇ ਮੈਨੂੰ ਲੱਗਦਾ ਜੇ ਜ਼ੋਰ ਲਾ ਕੇ ਬਾਈ ਝੂਟੇ ਮਾਰਨੇ ਹੁਣ ਪਲਟਾ ਦਈਏ, ਕਿਉਂਕਿ ਟਰਾਲੀਆਂ ਤੇ ਝੂਟੇ ਮਾਰੇ ਹੋਏ ਆ ਪਹਿਲਾਂ। ਸੋ ਇਹ ਆ ਤਾਰਾਂ ਦੇ ਸਹਾਰੇ ਖੜਾ ਇਸ ਤਰ੍ਹਾਂ, ਤੇ ਲੰਬਾਈ ਇਹਦੀ ਕਾਫੀ ਲੰਬੀ ਹੈਗੀ। ਤੇ ਹੁਣ ਇਧਰੋਂ
ਉੱਥੋਂ ਤੱਕ ਪਾਣੀ ਕਿੱਥੇ ਗਿਆ ਸੀ ਪਰਲੇ ਪਾਸੇ ਉਹਦੇ?
ਪਾਣੀ ਜਿਹੜਾ ਉਹ ਸਾਨੂੰ ਐਂ ਲੱਗਦਾ ਵੀ ਉਹ ਪਹਿਲਾਂ ਨਾਲੋਂ ਤੇਜ਼ ਹੋ ਗਿਆ, ਕਿਉਂਕਿ ਉਸ ਦਿਨ ਪਾਣੀ ਹੌਲੀ ਸੀ। ਸੋ ਆਪਾਂ ਸਾਹਮਣੇ ਜਾ ਰਹੇ ਹਾਂ ਤੇ ਇੱਥੇ ਹੀ ਜਿਹੜਾ ਦੂਸਰੀ ਸਾਈਡ ਰਸਤਾ ਨਿਕਲ ਜਾਣਾ ਜਿੱਧਰ ਨੂੰ ਆਪਾਂ ਜਾਣਾ। ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਹੈ ਇੱਥੇ, ਕਿਉਂਕਿ ਪੱਥਰਾਂ ਦੇ ਉੱਪਰ ਦੀ ਜਦੋਂ ਪਾਣੀ ਲੰਘਦਾ ਤਾਂ ਸਪੀਡ ਹੋਰ ਤੇਜ਼ ਹੋ ਜਾਂਦੀ ਹੈ ਉਹਦੀ। ਸੋ ਆਹ ਪਿੱਛੇ ਘੈਂਟ ਨਜ਼ਾਰਾ ਦੇਖ ਸਕਦੇ ਹੋ, ਉੱਚੇ ਪਹਾੜ, ਤੇ ਜਿਹੜੇ ਉਹ ਪਿਛਲੇ ਪਹਾੜ ਨੇ ਉਹਨਾਂ ਤੇ ਬਰਫ਼ ਜੰਮੀ ਹੋਈ ਆ। ਉਹ ਉਹੀ ਪਹਾੜ ਨੇ ਜਿਹੜੇ ਆਪਾਂ ਪਿੱਛੇ ਛੱਡ ਕੇ ਆਏ। ਜਦੋਂ ਪੁਲ ਵਾਲੇ ਰਸਤੇ ਆਪਾਂ ਉੱਪਰੋਂ ਆਉਣੇ ਆ ਤਾਂ ਰਸਤੇ ਦੇ ਵਿੱਚ ਮੈਡੀਕਲ ਕੈਂਪ ਲੱਗਿਆ ਹੋਇਆ, ਅਠਾਰਵਾਂ ਫ੍ਰੀ ਮੈਡੀਕਲ ਏਡ ਸਹਾਇਤਾ ਸੇਵਾ ਸਿਮਰਨ ਸੁਸਾਇਟੀ। ਸੋ ਇੱਥੇ ਆ ਕੇ ਮਸਾਜ ਵਗੈਰਾ ਕਰਵਾ ਸਕਦੇ ਆ ਆਪਾਂ, ਜਿਹੜੀ ਆਉਣ ਜਾਣ ਵਾਲੀ ਸੰਗਤ ਦੇ ਲਈ ਆ, ਬਿਲਕੁਲ ਫ੍ਰੀ। ਅਠਾਰਵਾਂ ਕੈਂਪ ਲੱਗ ਰਿਹਾ ਹੈ। ਇੱਥੇ ਸੰਗਤ ਕੁਝ ਟਾਈਮ ਰੁਕਦੀ ਵੀ ਆਰਾਮ ਕਰਨ ਲਈ, ਤੇ ਇਹ ਸੈਂਟਰ ਦੇ ਵਿੱਚ ਬਣਿਆ ਹੋਇਆ ਇੱਥੇ। ਲਓ ਜੀ, ਉੱਪਰੋਂ ਚੱਲ ਕੇ ਤੇ ਆਪਾਂ ਪਹੁੰਚ ਗਏ ਪੁਲਾਣਾ ਗਾਉਂ, ਜਿੱਥੇ ਕਿ ਗੱਡੀਆਂ ਮਿਲਦੀਆਂ। ਤੇ ਚਾਰ ਵਜੇ ਪਹੁੰਚ ਗਏ ਹੇਮਕੁੰਟ ਸਾਹਿਬ ਤੋਂ, ਨੌ ਵੱਜ ਕੇ ਤੇ ਚਾਲੀ ਮਿੰਟ ਤੇ ਚੱਲੇ ਸੀ ਤੇ ਇੱਕ ਘੰਟਾ ਗੋਬਿੰਦ ਧਾਮ ਰੁਕੇ ਸੀ। ਹੁਣ ਗੋਬਿੰਦ ਘਾਟ ਰੁਕਾਂਗੇ ਜਾ ਕੇ, ਤੇ ਆ ਪਿੱਛੇ ਗੱਡੀਆਂ ਖੜੀਆਂ, ਹੁਣ ਇੱਥੋਂ ਗੱਡੀ ਲੈ ਕੇ ਗੋਬਿੰਦ ਘਾਟ ਪਹੁੰਚ ਜਾਵਾਂਗੇ। ਸੋ ਬਹੁਤ ਵਧੀਆ ਸਫ਼ਰ ਰਿਹਾ, ਤੇ ਅੱਗੇ ਆਪਾਂ ਦੇਖਦੇ ਹਾਂ ਵੀ ਇੱਥੇ ਰਾਤ ਰੁਕਣੀ ਆ ਜਾਂ ਅੱਗੇ ਚੱਲਣਾ।
ਲਓ ਜੀ, ਸੋ ਆਪਾਂ ਚਾਰ ਵੱਜ ਕੇ ਚਾਲੀ ਮਿੰਟ ਤੇ ਗੋਬਿੰਦ ਘਾਟ ਪਹੁੰਚ ਚੁੱਕੇ ਹਾਂ ਤੇ ਪਿੰਡੋਂ ਆਪਾਂ ਨੂੰ ਅੱਜ ਤੀਸਰਾ ਦਿਨ ਹੋ ਗਿਆ ਤੇ ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਪਹੁੰਚ ਗਏ ਇੱਥੇ। ਤੇ ਉੱਥੋਂ ਚੱਲੇ ਸੀਗੇ ਸਾਢੇ ਨੌ ਵਜੇ, ਸਾਢੇ ਨੌ ਚੱਲ ਕੇ ਸਿੱਧਾ ਹੁਣ ਇੱਥੇ ਪਹੁੰਚੇ ਹਾਂ ਤੇ ਇਸ ਤੋਂ ਬਾਅਦ ਹੁਣ ਇੱਥੋਂ ਚਾਲੇ ਪਾਵਾਂਗੇ ਤੇ ਬਹੁਤ ਵਧੀਆ ਸਫ਼ਰ ਰਿਹਾ। ਤੇ ਉਸ ਤੋਂ ਬਾਅਦ ਅਸੀਂ ਰਿਸ਼ੀਕੇਸ਼ ਜਾ ਕੇ ਰੁਕਾਂਗੇ ਹੁਣ, ਜੇਕਰ ਸਫ਼ਰ ਚੰਗਾ ਰਿਹਾ। ਸੋ ਸੰਗਤ ਹੁਣ ਵੀ ਪਿੱਛੇ ਦੇਖ ਸਕਦੇ ਹੋ ਵੀ ਸੰਗਤ ਹੁਣ ਵੀ ਇੱਥੇ ਕਾਫੀ ਜ਼ਿਆਦਾ ਆਈ ਹੋਈ ਆ ਤੇ ਸ਼ਾਮ ਤੱਕ ਸੰਗਤ ਤਕਰੀਬਨ ਫੁੱਲ ਹੋ ਜਾਣਾ ਇੱਥੇ ਸਾਰੇ ਹਾਲ ਤੇ ਸਾਰੇ ਕਿਤੇ। ਜਿਵੇਂ ਕਿ ਉਹਨਾਂ ਗੁਰਦੁਆਰਿਆਂ ਦੇ ਵਿੱਚ ਭੀੜ ਹੁੰਦੀ ਆ, ਤਾਂ ਇੱਥੇ ਵੀ ਰਸ ਬਹੁਤ ਜ਼ਿਆਦਾ ਰਸ਼ ਹੁੰਦਾ ਆ। ਪਿੱਛੇ ਹਾਲ ਬਣੇ ਹੋਏ ਆ ਜਿੱਥੇ ਆਪਾਂ ਰਾਤ ਰੁਕੇ। ਸੋ ਇਹ ਸੀਗਾ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਸਫ਼ਰ ਪਿੰਡ ਤੋਂ ਲੈ ਕੇ ਤੇ ਗੋਬਿੰਦ ਘਾਟ ਤੇ ਇੱਥੇ ਸਮਾਪਤ ਕਰਦੇ ਹਾਂ। ਸੋ ਸਾਰੇ ਬਲੌਗ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਮਿਲਦੇ ਹਾਂ ਕਿਸੇ ਨਵੇਂ ਸਫ਼ਰ ਤੇ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਸਭ ਨੂੰ।